ਸਤਿ ਸ੍ਰੀ ਅਕਾਲ ਜੀ। ਆਓ ਗੱਲ ਕਰਦੇ ਹਾਂ ਆਪਾਂ ਪਰਮ ਦੀ। ਪਰਮ ਨੂੰ ਕਰੀ ਸੋਨੂ ਸੂਦ ਨੇ ਵੀਡੀਓ ਕਾਲ ਅਤੇ ਕਿਹਾ, ਮੈਂ ਤੈਨੂੰ ਮੇਰੇ ਪ੍ਰੋਜੈਕਟਾਂ ਵਿੱਚ ਕੰਮ ਦੇਵਾਂਗਾ। ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਦਾ ਬਟਨ ਦਬਾ ਦਿਓ। ਕਮੈਂਟਾਂ ਵਿੱਚ ਦੱਸੋ ਕਿ ਸੋਨੂ ਸੂਦ ਨੇ ਜੋ ਕਿਹਾ, ਫਿਲਮਾਂ 'ਚ ਕੰਮ ਕਰਨ ਲਈ ਸਹੀ ਕਿਹਾ ਜਾਂ ਗਲਤ ਕਿਹਾ। ਆਓ ਅੱਗੇ ਗੱਲ ਕਰਦੇ ਹਾਂ ਆਪਾਂ ਪਰਮ ਬਾਰੇ। ਮੋਗਾ ਜ਼ਿਲ੍ਹੇ ਦੇ ਪਿੰਡ ਦੂਨੇਕੇ ਦੀ ਪ੍ਰਤਿਭਾਸ਼ਾਲੀ ਅਤੇ ਸੁਰੀਲੀ ਕੁੜੀ ਪਰਮਜੀਤ ਕੌਰ ਉਰਫ ਪਰਮ, ਜੋ ਸੋਸ਼ਲ ਮੀਡੀਆ 'ਤੇ that girl ਦੇ ਨਾਂ ਨਾਲ ਜਾਣੀ ਜਾਂਦੀ ਹੈ, ਨੇ ਆਪਣੀ ਖੂਬਸੂਰਤੀ ਤੇ ਮਿੱਠੀ ਆਵਾਜ਼ ਨਾਲ ਹਰ ਕਿਸੇ ਦਾ ਦਿਲ ਜਿੱਤ ਲਿਆ ਹੈ। ਉਸ ਦੀ ਗਾਇਕੀ ਦਾ ਦੀ ਕਲਾ ਨੇ ਸਿਰਫ ਪੰਜਾਬ ਸਗੋਂ ਦੇਸ਼ ਤੇ ਵਿਦੇਸ਼ਾਂ ਵਿੱਚ ਲੋਕਾਂ ਨੂੰ ਮੋਹ ਲਿਆ ਹੈ। ਪਰਮਜੀਤ ਕੌਰ ਦੇ ਗਾਇਕੀ ਵਾਲੇ ਵੀਡੀਓ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਰਹੇ ਹਨ ਅਤੇ ਉਸ ਦੀ ਆਵਾਜ਼ ਦੇ ਦੀਵਾਨੇ ਹਰ ਉਮਰ ਦੇ ਸਰੋਤੇ ਬਣੇ ਹੋਏ ਹਨ। ਉਸ ਦੀ ਇਹ ਕਲਾ ਅਤੇ ਟੈਲੈਂਟ ਤੋਂ ਪ੍ਰਭਾਵਿਤ ਹੋ ਕੇ ਬਾਲੀਵੁੱਡ ਦੇ ਪ੍ਰਸਿੱਧ ਅਦਾਕਾਰ ਸੋਨੂ ਸੂਦ ਨੇ ਉਸ ਨਾਲ ਵੀਡੀਓ ਕਾਲ ਰਾਹੀਂ ਖਾਸ ਗੱਲਬਾਤ ਕੀਤੀ। ਸੋਨੂ ਸੂਦ ਨੇ ਆਪਣੀ ਭੈਣ ਮਾਲਵਿਕਾ ਸੂਦ ਤੋਂ ਜਾਣਕਾਰੀ ਲੈ ਕੇ, ਜਿਸ ਤੋਂ ਬਾਅਦ ਉਹਨਾਂ ਨੇ ਖੁਦ ਪਰਮ ਨਾਲ ਸੰਪਰਕ ਕੀਤਾ ਕੀਤਾ। ਵੀਡੀਓ ਕਾਲ ਦੌਰਾਨ ਸੋਨੂ ਸੂਦ ਨੇ ਪਰਮ ਦੀ ਗਾਇਕੀ ਦੀ ਖੂਬ ਤਾਰੀਫ ਕੀਤੀ ਤੇ ਕਿਹਾ ਕਿ ਪਰਮਜੀਤ ਵਰਗੀਆਂ ਕੁੜੀਆਂ ਪੰਜਾਬ ਦੀ ਅਸਲੀ ਸ਼ਾਨ ਹਨ। ਇਹ ਆਪਣੇ ਟੈਲੈਂਟ ਤੇ ਅਤੇ ਮਿਹਨਤ ਨਾਲ ਇਹ ਸਾਬਤ ਕਰਦੀਆਂ ਹਨ ਕਿ ਸੁਪਨੇ ਪੂਰੇ ਕਰਨ ਲਈ ਕਿਸੇ ਵੱਡੇ ਮੌਕੇ ਦੀ ਨਹੀਂ, ਸਿਰਫ ਹਿੰਮਤ ਅਤੇ ਲਗਨ ਦੀ ਲੋੜ ਹੁੰਦੀ ਹੈ। ਇਸ ਮੌਕੇ 'ਤੇ ਸੋਨੂ ਸੂਦ ਨੇ ਇਹ ਵੀ ਕਿਹਾ ਕਿ ਉਹ ਜਲਦ ਹੀ ਪਰਮਜੀਤ ਨਾਲ ਖੁਦ ਮਿਲਣ ਦੀ ਇੱਛਾ ਰੱਖਦੇ ਹਨ ਅਤੇ ਆਪਣੇ ਆਉਣ ਵਾਲੇ ਪ੍ਰੋਜੈਕਟਾਂ ਵਿੱਚ ਉਸ ਨੂੰ ਮੌਕਾ ਦੇਣ ਬਾਰੇ ਵਿਚਾਰ ਕਰਨਗੇ। ਉਹਨਾਂ ਦੇ ਇਹ ਸ਼ਬਦ ਪਰਮਜੀਤ ਲਈ ਵੱਡਾ ਪ੍ਰੇਰਨਾ ਸਰੋਤ ਸਾਬਤ ਹੋਏ ਹਨ। ਜ਼ਿਕਰਯੋਗ ਹੈ, ਪਰਮਜੀਤ ਕੌਰ ਇੱਕ ਆਮ ਪਰਿਵਾਰ ਨਾਲ ਸੰਬੰਧਿਤ ਹੈ, ਪਰ ਉਸਨੇ ਆਪਣੀ ਮਿਹਨਤ, ਲਗਨ ਅਤੇ ਸੰਗੀਤ ਪ੍ਰਤੀ ਅਟੁੱਟ ਪਿਆਰ ਨਾਲ ਉਹ ਮੁਕਾਮ ਹਾਸਲ ਕੀਤਾ ਹੈ ਜਿਸ ਦਾ ਸੁਪਨਾ ਕਈ ਲੋਕ ਦੇਖਦੇ ਹਨ। ਉਸਦੇ ਉਸਦੇ ਗਾਇਕੀ ਵਾਲੇ ਵੀਡੀਓ ਉਸ ਨੂੰ ਲੱਖਾਂ ਲੋਕਾਂ ਨੇ ਦੇਖਿਆ ਹੈ ਅਤੇ ਕਈ ਪ੍ਰਸਿੱਧ ਸੰਗੀਤਕਾਰਾਂ ਵੱਲੋਂ ਉਸ ਦੀ ਪ੍ਰਸ਼ੰਸਾ ਕੀਤੀ ਜਾ ਰਹੀ ਹੈ। ਮੋਗਾ ਦੀ ਇਹ ਪ੍ਰਤਿਭਾਸ਼ਾਲੀ ਧੀ ਅੱਜ ਪੰਜਾਬ ਦੇ ਨੌਜਵਾਨਾਂ ਲਈ ਪ੍ਰੇਰਣਾ ਦਾ ਸਰੋਤ ਬਣੀ ਹੋਈ ਹੈ, ਜੋ ਸਾਬਤ ਕਰ ਰਹੀ ਹੈ ਕਿ ਜੇ ਜਜ਼ਬਾ ਸੱਚਾ ਹੋਵੇ ਤਾਂ ਕਿਸੇ ਵੀ ਪਿੰਡ ਤੋਂ ਦੁਨੀਆ ਤੱਕ ਸਫ਼ਰ ਮੁਸ਼ਕਲ ਨਹੀਂ। ਪੰਜਾਬ ਦੀ ਨਵੀਂ ਰੈਪ ਸਟਾਰ ਪਰਮਜੀਤ ਕੌਰ ਦੀ ਮਿਹਨਤ ਅਤੇ ਸਫਲਤਾ ਦੀ ਕਹਾਣੀ। ਪੰਜਾਬ ਦੀ ਨਵੀਂ ਰੈਪ ਸਟਾਰ ਪਰਮਜੀਤ ਕੌਰ ਦੀ ਮਿਹਨਤ ਅਤੇ ਸਫਲਤਾ ਦੀ ਕਹਾਣੀ। ਪੰਜਾਬੀ ਸੰਗੀਤ ਜਗਤ ਵਿੱਚ ਇੱਕ ਨਵੀਂ ਤਾਰੀ ਨੇ ਚਮਕ ਪੈਦਾ ਕੀਤੀ ਹੈ। ਉਹ ਹੈ ਪਰਮਜੀਤ ਕੌਰ, ਜਿਸ ਨੂੰ ਪਰਮ ਵਜੋਂ ਜਾਣਿਆ ਜਾਂਦਾ ਹੈ। ਇੱਕ ਉੱਨੀ ਸਾਲਾਂ ਦੀ ਨੌਜਵਾਨ ਕੁੜੀ, ਜੋ ਮੋਗਾ ਜ਼ਿਲ੍ਹੇ ਦੇ ਦੂਨੇਕੇ ਪਿੰਡ ਤੋਂ ਆਈ ਹੈ, ਅੱਜ ਸੋਸ਼ਲ ਮੀਡੀਆ ਅਤੇ ਪੰਜਾਬੀ ਮੀਡੀਆ ਵਿੱਚ ਵਾਇਰਲ ਹੋ ਰਹੀ ਹੈ। ਉਸ ਦਾ ਡੈਬਿਊ ਗੀਤ that girl ਨੇ ਨਾ ਸਿਰਫ ਪੰਜਾਬੀ ਰੈਪ ਸੀਨ ਨੂੰ ਹਿਲਾ ਕੇ ਰੱਖ ਦਿੱਤਾ ਹੈ, ਸਗੋਂ ਉਸ ਨੂੰ ਲੱਖਾਂ ਲੋਕਾਂ ਨੇ ਦਿਲਾਂ ਵਿੱਚ ਜਗ੍ਹਾ ਦਿੱਤੀ ਹੈ। ਇਹ ਕਹਾਣੀ ਹੈ ਇੱਕ ਗਰੀਬ ਘਰਾਣੇ ਤੋਂ ਉੱਠ ਕੇ ਸਟਾਰ ਬਣਨ ਲਈ ਵਾਲੀ ਕੁੜੀ ਦੀ, ਜਿਸ ਨੇ ਮਿਹਨਤ ਅਤੇ ਤਪੱਸਿਆ ਨਾਲ ਆਪਣੇ ਸੁਪਨੇ ਸਾਕਾਰ ਕੀਤੇ ਹਨ। ਗਰੀਬੀ ਵਿੱਚੋਂ ਉੱਠੀ ਤਾਕਤ ਦੀ ਮਿਸਾਲ। ਪਰਮਜੀਤ ਕੌਰ ਦਾ ਜੀਵਨ ਕੋਈ ਆਸਾਨ ਨਹੀਂ ਸੀ। ਉਹ ਇੱਕ ਬਹੁਤ ਗਰੀਬ ਘਰਾਣੇ ਵਿੱਚੋਂ ਪੈਦਾ ਹੋਈ ਹੈ, ਜਿੱਥੇ ਮਾਂ-ਪਿਓ ਨੇ ਦਿਨ-ਰਾਤ ਮਿਹਨਤ ਕਰਕੇ ਘਰ ਚਲਾਇਆ ਹੈ। ਪਿੰਡ ਦੂਨੇਕੇ ਵਿੱਚ ਰਹਿੰਦੇ ਹੋਏ ਉਸਨੇ ਬਚਪਨ ਤੋਂ ਹੀ ਜੀਵਨ ਦੀਆਂ ਮੁਸ਼ਕਲਾਂ ਨੂੰ ਨੇੜਿਓਂ ਦੇਖਿਆ ਹੈ। ਪਰ ਉਸ ਦੇ ਮਾਂ-ਪਿਓ ਨੇ ਕਦੇ ਵੀ ਉਸ ਨੂੰ ਆਪਣੇ ਸ਼ੌਕ ਪੂਰੇ ਕਰਨ ਤੋਂ ਰੋਕਿਆ ਨਹੀਂ। ਉਲਟਾ ਉਹਨਾਂ ਨੇ ਆਪਣੀ ਕੁੜੀ ਨੂੰ ਸੰਗੀਤ ਅਤੇ ਰੈਪ ਵੱਲ ਵਧਣ ਲਈ ਪ੍ਰੇਰਿਤ ਕੀਤਾ। ਪਰਮ ਨੇ ਆਪਣੇ ਬਚਪਨ ਵਿੱਚ ਹੀ ਰੈਪ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾ ਲਿਆ ਸੀ। ਉਸ ਨੇ ਕਾਲਜ ਵਿੱਚ ਰੈਪ ਸੈਸ਼ਨਾਂ ਵਿੱਚ ਹਿੱਸਾ ਲੈ ਕੇ ਆਪਣੀ ਪ੍ਰਤਿਭਾ ਨੂੰ ਨਿਖਾਰਿਆ ਅਤੇ ਅੱਜ ਉਹ ਪੰਜਾਬੀ ਰੈਪ ਦੀ ਪਹਿਲੀ ਅਸਲੀ ਔਰਤ ਰੈਪਰ ਵਜੋਂ ਜਾਣੀ ਜਾਂਦੀ ਹੈ। ਉਸ ਨੂੰ ਲੇਡੀ ਮੂਸੇਵਾਲਾ ਵਜੋਂ ਵੀ ਬੁਲਾਇਆ ਜਾਂਦਾ ਹੈ। ਉਸ ਦੀ ਮਿਹਨਤ ਅਤੇ ਤਪੱਸਿਆ ਨੇ ਉਸ ਨੂੰ ਇਸ ਮੁਕਾਮ ਤੱਕ ਪਹੁੰਚਾਇਆ ਹੈ, ਜਿੱਥੇ ਉਹ ਲੱਖਾਂ ਫਾਲੋਅਰਾਂ ਨਾਲ ਜੁੜੀ ਹੋਈ ਹੈ। ਰੈਪ ਕੈਰੀਅਰ ਦੀ ਸ਼ੁਰੂਆਤ ਅਤੇ ਵਾਇਰਲ ਹਿੱਟ। ਪਰਮ ਦਾ ਰੈਪ ਕੈਰੀਅਰ ਅਸਲ ਵਿੱਚ ਉਸ ਦੇ ਡੈਬਿਊ ਸਿੰਗਲ that girl ਨਾਲ ਸ਼ੁਰੂ ਹੋਇਆ ਹੈ, ਜੋ ਸਤੰਬਰ ਦੋ ਹਜ਼ਾਰ ਪੱਚੀ ਵਿੱਚ ਰਿਲੀਜ਼ ਹੋਇਆ ਸੀ। ਇਹ ਗੀਤ ਮੰਨੀ ਸਿੱਧੂ ਵੱਲੋਂ ਪ੍ਰੋਡਿਊਸ ਕੀਤਾ ਗਿਆ ਅਤੇ ਲਿਰਿਕ ਪਰਮ ਅਤੇ ਸਾਹਬ ਨੇ ਲਿਖੇ ਹਨ। ਗੀਤ ਵਿੱਚ ਔਰਤਾਂ ਦੀ ਤਾਕਤ, ਸਵੈ-ਨਿਰਭਰਤਾ ਅਤੇ ਐਗਰੈਸਿਵ ਸਟਾਈਲ ਨੂੰ ਦਿਖਾਇਆ ਗਿਆ ਹੈ, ਜੋ ਰਵਾਇਤੀ ਪੰਜਾਬੀ ਤੱਤਾਂ ਨੂੰ ਮਾਡਰਨ ਹਿੱਪ-ਹਾਪ ਨਾਲ ਮਿਲਾਉਂਦਾ ਹੈ। ਇਸ ਗੀਤ ਨੇ ਯੂਟਿਊਬ, ਸਪੋਟੀਫਾਈ ਅਤੇ ਇੰਸਟਾਗ੍ਰਾਮ 'ਤੇ ਤੂਫਾਨ ਮਚਾ ਦਿੱਤਾ ਹੈ ਅਤੇ ਉਸ ਨੂੰ ਸਿੱਧੂ ਮੂਸੇਵਾਲੇ ਵਰਗੇ ਕਲਾਕਾਰ ਨਾਲ ਤੁਲਨਾ ਕੀਤੀ ਜਾ ਰਹੀ ਹੈ। ਉਸ ਦਾ ਰੈਪ ਸਟਾਈਲ ਰਾਅ, ਐਨਰਜੈਟਿਕ ਅਤੇ ਅਨਅਪੋਲੋਜੈਟਿਕ, ਜੋ ਸਟਰੀਟ ਵਰਨਾਕੂਲਰ ਨੂੰ ਮੈਲੋਡਿਕ ਅੰਦਾਜ਼ ਨਾਲ ਜੋੜਦਾ ਹੈ। ਹਾਲਾਂਕਿ ਅਜੇ ਤੱਕ ਉਸ ਦਾ ਮੁੱਖ ਫੋਕਸ ਇਸ ਇੱਕ ਗੀਤ 'ਤੇ ਹੈ, ਪਰ ਉਸ ਨੇ ਸੋਸ਼ਲ ਮੀਡੀਆ 'ਤੇ ਵਾਇਰਲ ਰੀਲਾਂ ਅਤੇ ਛੋਟੇ ਰੈਪ ਸੈਸ਼ਨਾਂ ਨਾਲ ਆਪਣੀ ਪ੍ਰਤਿਭਾ ਦਿਖਾਈ ਹੈ। ਉਸ ਨੇ ਆਪਣੇ Instagram account at the rate Param's world 'ਤੇ ਲੱਖਾਂ ਫਾਲੋਅਰ ਜੋੜ ਲਏ ਹਨ, ਜਿੱਥੇ ਉਹ ਆਪਣੀ ਜ਼ਿੰਦਗੀ ਅਤੇ ਸੰਗੀਤ ਨੂੰ ਸਾਂਝਾ ਕਰਦੀ ਰਹਿੰਦੀ ਹੈ। ਮਾਂ-ਪਿਓ ਦੀ ਮਿਹਨਤ ਅਤੇ ਪ੍ਰੇਰਣਾ ਸਦਕਾ ਪਰਮ ਦੀ ਸਫਲਤਾ ਵਿੱਚ ਉਸ ਦੇ ਮਾਂ-ਪਿਓ ਦਾ ਵੱਡਾ ਯੋਗਦਾਨ ਹੈ। ਉਸ ਦੇ ਪਿਤਾ ਸੁਰਜੀਤ ਸਿੰਘ ਰਾਜ ਮਿਸਤਰੀ ਵਜੋਂ ਰੋਜ਼ਾਨਾ ਮਜ਼ਦੂਰੀ ਰੋਜ਼ਾਨਾ ਮਜ਼ਦੂਰੀ ਕਰਦੇ ਹਨ, ਜਦਕਿ ਮਾਂ ਜਸਪਾਲ ਕੌਰ ਜ਼ਿਮੀਂਦਾਰਾਂ ਦੇ ਘਰਾਂ ਵਿੱਚ ਘਰੇਲੂ ਮਦਦ ਵਜੋਂ ਕੰਮ ਕਰਦੀ ਹੈ ਅਤੇ ਪਸ਼ੂਆਂ ਦੀ ਦੇਖਭਾਲ ਵਰਗੇ ਮਿਹਨਤ ਵਾਲੇ ਕੰਮ ਕਰਦੀ ਹੈ। ਉਹ ਬੇਹੱਦ ਗਰੀਬ ਹਨ ਅਤੇ ਪਿੰਡ ਵਿੱਚ ਮਿਹਨਤ ਕਰਕੇ ਜੀਵਨ ਗੁਜ਼ਾਰ ਰਹੇ ਹਨ। ਪਰ ਉਹਨਾਂ ਨੇ ਕਦੇ ਵੀ ਆਪਣੀ ਕੁੜੀ ਨੂੰ ਪਿੱਛੇ ਨਹੀਂ ਖਿੱਚਿਆ, ਉਲਟਾ ਉਹਨਾਂ ਨੇ ਉਸ ਨੂੰ ਸ਼ੌਕ ਪਾਲਣ ਅਤੇ ਸੰਗੀਤ ਵੱਲ ਵਧਣ ਲਈ ਮੌਕਾ ਦਿੱਤਾ। ਪਰਮ ਅਕਸਰ ਆਪਣੇ ਇੰਟਰਵਿਊ ਵਿੱਚ ਕਹਿੰਦੀ ਹੈ ਕਿ ਉਸ ਦੀ ਤਾਕਤ ਉਸ ਦੇ ਪਰਿਵਾਰ ਤੋਂ ਆਉਂਦੀ ਹੈ। ਉਸ ਨੇ ਬਚਪਨ ਵਿੱਚ ਹੀ ਰੈਪ ਨੂੰ ਆਪਣੀ ਆਵਾਜ਼ ਬਣਾ ਲਿਆ ਅਤੇ ਅੱਜ ਉਹ ਨੌਜਵਾਨਾਂ ਲਈ ਇੱਕ ਪ੍ਰੇਰਣਾ ਬਣੀ ਹੋਈ ਹੈ। ਗਰੀਬੀ ਵਿੱਚੋਂ ਉੱਠ ਕੇ ਸਫਲਤਾ ਹਾਸਲ ਕਰਨ ਵਾਲੀ ਉਸ ਦੀ ਕਹਾਣੀ ਬਹੁਤ ਸਾਰੇ ਲੋਕਾਂ ਨੂੰ ਮੋਟੀਵੇਸ਼ਨ ਕਰਦੀ ਹੈ। ਆਉਣ ਵਾਲਾ ਸਮਾਂ ਅਤੇ ਪਰਮ ਦੀ ਮਿਹਨਤ ਅਜੇ ਰੁਕੀ ਨਹੀਂ ਹੈ। ਉਹ ਲਗਾਤਾਰ ਨਵੇਂ ਪ੍ਰੋਜੈਕਟਾਂ 'ਤੇ ਕੰਮ ਕਰ ਰਹੀ ਹੈ ਅਤੇ ਆਉਣ ਵਾਲੇ ਸਮੇਂ ਵਿੱਚ ਹੋਰ ਗੀਤ ਰਿਲੀਜ਼ ਕਰਨ ਦੀ ਯੋਜਨਾ ਬਣਾ ਰਹੀ ਹੈ। ਜੇਕਰ ਉਹ ਅੰਗਰੇਜ਼ੀ ਗੀਤ ਵੱਲ ਵੀ ਕਦਮ ਵਧਾਉਂਦੀ ਹੈ ਤਾਂ ਇਹ ਉਸਨੂੰ ਅੰਤਰਰਾਸ਼ਟਰੀ ਪੱਧਰ 'ਤੇ ਲੈ ਜਾ ਸਕਦਾ ਹੈ। ਪੰਜਾਬੀ ਰੈਪ ਨੂੰ ਨਵਾਂ ਰੂਪ ਦੇਣ ਵਾਲੀ ਇਸ ਕੁੜੀ ਨੇ ਸਾਬਤ ਕਰ ਦਿੱਤਾ ਹੈ ਕਿ ਮਿਹਨਤ ਨਾਲ ਕੁਝ ਵੀ ਸੰਭਵ ਹੈ। ਉਸ ਦੀ ਤਪੱਸਿਆ ਅਤੇ ਪਰਿਵਾਰ ਦਾ ਸਹਿਯੋਗ ਉਸਨੂੰ ਅੱਗੇ ਵਧਾਉਂਦਾ ਰਹੇਗਾ। ਪਰਮਜੀਤ ਕੌਰ ਦੀ ਕਹਾਣੀ ਨਾ ਸਿਰਫ਼ ਇੱਕ ਸੰਗੀਤਕਾਰ ਦੀ ਹੈ, ਸਗੋਂ ਇੱਕ ਨੌਜਵਾਨ ਕੁੜੀ ਦੀ ਹੈ ਜੋ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਲਈ ਲੜ ਰਹੀ ਹੈ। ਉਹ ਪੰਜਾਬੀ ਨੌਜਵਾਨਾਂ ਲਈ ਇੱਕ ਰੋਲ ਮਾਡਲ ਬਣ ਰਹੀ ਹੈ ਅਤੇ ਉਮੀਦ ਹੈ ਕਿ ਉਸ ਦਾ ਸਫ਼ਰ ਅਜੇ ਬਹੁਤ ਲੰਮਾ ਹੈ। ਜੇਕਰ ਤੁਸੀਂ ਉਸ ਨੂੰ ਫੋਲੋ ਕਰਨਾ ਚਾਹੁੰਦੇ ਹੋ ਤਾਂ ਉਸਦੇ ਇੰਸਟਾਗ੍ਰਾਮ ਅਕਾਊਂਟ ਨੂੰ ਵੇਖੋ ਅਤੇ ਉਸਦੇ ਗੀਤਾਂ ਨੂੰ ਸੁਣੋ। ਪੰਜਾਬੀ ਸੰਗੀਤ ਨੂੰ ਨਵੀਂ ਦਿਸ਼ਾ ਦੇਣ ਵਾਲੀ that girl ਨੂੰ ਲੱਖ ਲੱਖ ਵਧਾਈਆਂ ਅਤੇ ਸਲਾਮ ਕਰਦੇ ਹਾਂ। ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ, ਸਤਿ ਸ੍ਰੀ ਅਕਾਲ।